ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਮੁਲਾਜ਼ਮਾਂ ਦੇ ਜਿਹੜੇ ਸਾਢੇ ਪੰਜ ਸਾਲਾਂ ਦਾ ਏਰੀਅਰ ਰਿਲੀਜ਼ ਕਰਨ ਦੇ ਬਾਰੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਵੱਡੀ ਸੁਣਵਾਈ ਹੋਵੇਗੀ, ਤਾਂ ਕਿ ਪੰਜਾਬ ਸਰਕਾਰ ਦੇ ਵੱਲੋਂ ਏਰੀਅਰ ਦੇ ਬਾਰੇ ਬਣਾਈ ਗਈ ਤਜਵੀਜ਼ ਦੇ ਉੱਤੇ ਕੋਰਟ ਹਾਈ ਕੋਰਟ ਦੇ ਵਿੱਚ ਹੁਣ ਚਰਚਾ ਹੋਵੇਗੀ। ਦਰਅਸਲ ਦੋਸਤੋ, ਪੰਜਾਬ ਦੇ ਜਿਹੜੇ ਸੱਤ ਲੱਖ ਪੈਂਹਠ ਹਜ਼ਾਰ ਮੁਲਾਜ਼ਮ ਬੜੇ ਹੀ ਲੰਮੇ ਸਮੇਂ ਤੋਂ ਜਿਹੜੇ ਚਰਚਾ ਵਿਚਾਰ ਕਰ ਰਹੇ ਨੇ। ਪਹਿਲੋਂ ਜਿਹੜੇ ਵੱਖ-ਵੱਖ ਮੁਲਾਜ਼ਮ ਜਥੇਬੰਦੀਆਂ ਨੇ ਬਹੁਤ ਲੰਮੇ ਚੌੜੇ ਸੰਘਰਸ਼ ਕੀਤੇ ਨੇ। ਇੱਕ ਜਨਵਰੀ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਤੀਹ ਜੂਨ ਦੋ ਹਜ਼ਾਰ ਇੱਕੀ ਤੱਕ ਦਾ ਜਿਹੜਾ ਸਾਢੇ ਪੰਜ ਸਾਲਾਂ ਦਾ ਜਿਹੜਾ ਬਕਾਇਆ, ਉਹ ਰਿਲੀਜ਼ ਕੀਤਾ ਜਾਵੇ। ਤੇ ਨਾਲ ਹੀ ਪੰਜਾਬ ਸਰਕਾਰ ਦੇ ਵੱਲੋਂ ਵਾਅਦੇ ਜਿਹੜੇ ਕੀਤੇ ਗਏ ਸੀ, ਭਰੋਸੇ ਦਿੱਤੇ ਗਏ ਸੀ, ਪਰ ਗੱਲ ਜਦੋਂ ਕਿਸੇ ਪਾਸੇ ਨਹੀਂ ਲੱਗੀ ਤੇ ਫਿਰ ਖਾਸ ਕਰਕੇ ਜਿਹੜੇ ਪੈਨਸ਼ਨ ਜਿਹੜੇ ਨੇ ਜ਼ਿੰਦਗੀ ਦੇ ਅਖੀਰਲੇ ਦੌਰ ਤੇ ਗੁਜ਼ਰ ਰਹੇ ਨੇ, ਆਪਣੇ ਜਿਹੜੇ ਕਿ ਉਡੀਕ ਕਰ ਰਹੇ ਨੇ ਕਿ ਬੜੀ ਹੀ ਤੀਬਰਤਾ ਦੇ ਨਾਲ ਉਹਨਾਂ ਨੂੰ ਇੱਕ ਜਨਵਰੀ ਦੋ ਹਜ਼ਾਰ ਸੋਲਾਂ ਤੋਂ ਜਿਹੜਾ ਪੈਂਡਿੰਗ ਜਿਹੜਾ ਏਰੀਅਰ ਉਹ ਦਿੱਤਾ ਜਾਵੇ। ਫਿਰ ਇਹ ਪੈਨਸ਼ਨਰ ਜਿਹੜੇ ਨੇ, ਕੁਛ ਕੁ ਜਿਹੜੇ ਪੈਨਸ਼ਨ ਨੇ, ਉਹ ਹਾਈ ਕੋਰਟ ਦੇ ਵਿੱਚ ਗਏ। ਉਹ ਹਾਈ ਕੋਰਟ ਦੇ ਜਿਹੜੇ ਕਿ ਮੋਰਚੇ ਤੇ ਪਾ ਕੇ ਉਹਨਾਂ ਨੇ ਆਪਣੇ ਦੁੱਖ ਭਰੀ ਜਿਹੜੀ ਕਹਾਣੀ ਵੀ ਸੁਣਾਈ ਹੈ। ਅਖੀਰਲੇ ਦੌਰ ਦੇ ਵਿੱਚ ਨੇ, ਦਵਾਈਆਂ, ਬਿਮਾਰੀਆਂ, ਕਈ ਤਰ੍ਹਾਂ ਦੇ ਜਿਹੜਾ ਕਿ ਦੁੱਖੜਾ ਦਾ ਜਿਹੜਾ ਦੁੱਖਾਂ ਦਾ ਸਾਹਮਣਾ ਕਰ ਰਹੇ ਨੇ। ਪੰਜਾਬ ਸਰਕਾਰ ਨੇ ਉਹਨਾਂ ਨੂੰ ਉਹਨਾਂ ਦਾ ਬਣਦਾ ਏਰੀਅਰ ਨਹੀਂ ਦੇ ਰਹੀ ਹੈ। ਜਿਹੜੇ ਕਿ ਛੇਵੀਂ ਤਨਖਾਹ ਕਮਿਸ਼ਨ ਨੇ ਤਨਖਾਹਾਂ ਸੋਧੀਆਂ, ਪੈਨਸ਼ਨ ਸੋਧੀਆਂ ਸੀ, ਉਹਨਾਂ ਦਾ ਜਿਹੜਾ ਇੱਕ ਜਨਵਰੀ ਦੋ ਹਜ਼ਾਰ ਸੋਲਾਂ ਤੋਂ ਜਿਹੜਾ ਏਰੀਅਰ ਪੈਂਡਿੰਗ ਹੈ। ਦਰਅਸਲ ਜਿਹੜੀ ਪਿਛਲੀ ਕੈਪਟਨ ਸਰਕਾਰ ਨੇ ਵੀ ਲਾਰੇ ਲਾਏ ਸੀ, ਮੌਜੂਦਾ ਸਰਕਾਰ ਦੇ ਵੱਲੋਂ ਏਰੀਅਰ ਰਿਲੀਜ਼ ਨਾ ਕਰਨ ਦੀ ਜਿਹੜੀ ਇੱਕ ਫਿਗਰ ਪੰਜਾਬ ਸਰਕਾਰ ਤੋਂ ਹਾਸਲ ਹੋਈ ਹੈ, ਅਠਾਰਾਂ ਹਜ਼ਾਰ ਦੋ ਸੌ ਅਠਾਈ ਕਰੋੜ ਰੁਪਏ ਜਿਹੜਾ ਪੈਂਡਿੰਗ ਹੈ ਏਰੀਅਰ ਦਾ। ਛੇਵਾਂ ਤਨਖਾਹ ਕਮਿਸ਼ਨ ਪੰਜਾਬ ਸਰਕਾਰ ਨੇ ਇੱਕ ਤਜਵੀਜ਼ ਪੇਸ਼ ਕੀਤੀ ਸੀ, ਜਿਹਦੇ ਵਿੱਚ ਲੰਮਾ ਚੌੜਾ ਸਮਾਂ ਦਿੱਤਾ ਗਿਆ ਸੀ ਔਰ ਇੱਥੇ ਤੱਕ ਵੀ ਕਿਹਾ ਗਿਆ ਸੀ ਕਿ ਦੋ ਹਜ਼ਾਰ ਉਨੱਤੀ ਇਕੱਤੀ ਤੱਕ ਜਿਹੜਾ ਏਰੀਅਰ ਦੇਣ ਬਾਰੇ ਪ੍ਰਕਿਰਿਆ ਚਲਾਈ ਜਾਊਗੀ, ਜਿਹਦੇ ਉੱਪਰ ਜਦੋਂ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਜੱਜ ਸਾਹਿਬ ਨੇ ਸਵਾਲ ਚੁੱਕਿਆ, ਇਹ ਸਹੀ ਨਹੀਂ ਹੈ, ਇਹ ਗੱਲ ਕਹਿ ਦਿੱਤੀ ਹੈ ਵੀ ਜੇ ਪੈਨਸ਼ਨ ਨੂੰ ਦੇਣ ਲਈ ਏਰੀਅਰ ਨਹੀਂ ਹੈਗਾ ਤਾਂ ਫਿਰ ਪੰਜਾਬ ਸਰਕਾਰ ਹੁਣ ਤੱਕ ਜਿਹੜੀ ਵੀ ਇਸ਼ਤਿਹਾਰਬਾਜ਼ੀ ਤੇ ਜਿਹੜਾ ਖਰਚਾ ਕੀਤਾ, ਉਹਦੀ ਪੂਰੀ ਡਿਟੇਲ ਜਿਹੜੀ ਮੁਹੱਈਆ ਕਰਵਾਈ ਜਾਵੇ। ਜਦੋਂ ਇਹ ਸਵਾਲ ਉਠਾਇਆ ਤਾਂ ਫਿਰ ਪੰਜਾਬ ਸਰਕਾਰ ਨੇ ਡਬਲ ਬੈਂਚ ਦਾ ਜਿਹੜਾ ਕੁੰਡਾ ਖੜਕਾਇਆ ਹਾਈ ਕੋਰਟ ਦਾ ਔਰ ਕਿਸੇ ਨਾ ਕਿਸੇ ਰੂਪ ਦੇ ਵਿੱਚ ਇਸ਼ਤਿਹਾਰਬਾਜ਼ੀ ਦੀ ਡਿਟੇਲ ਦੇਣ ਦੇ ਮੁੱਦੇ ਦੇ ਉੱਪਰ ਮਾਮਲਾ ਜਿਹੜਾ ਉਹ ਠੰਡਾ ਕੀਤਾ। ਸੋ ਇਸੇ ਦੇ ਦੌਰਾਨ ਦੋਸਤੋ, ਹੁਣ ਜਿਹੜਾ ਹੈ ਪੰਜ ਫਰਵਰੀ ਨੂੰ ਅਗਲੀ ਡੇਟ ਜਿਹੜੀ ਹੈ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਲੱਗੀ ਹੈ, ਜਿਹਦੀ ਸੁਣਵਾਈ ਜਿਹੜੀ ਹੈ ਕੀਤੀ ਜਾਊਗੀ। ਤੇ ਜਿਹੜੀ ਪਿਛਲੇ ਸਮੇਂ ਸਰਕਾਰ ਦੇ ਇੱਕ ਤਜਵੀਜ਼ ਪੇਸ਼ ਕੀਤੀ ਸੀ ਏਰੀਅਰ ਰਿਲੀਜ਼ ਕਰਨ ਦੇ ਬਾਰੇ, ਜਿਹਦੇ ਵਿੱਚ ਪੈਨਸ਼ਨ ਅਤੇ ਮੁਲਾਜ਼ਮਾਂ ਨੂੰ ਵੱਖ-ਵੱਖ ਢੰਗ ਦੇ ਨਾਲ ਕਈ ਲੰਮੇ ਮਹੀਨਿਆਂ ਦੇ ਦੌਰਾਨ ਏਰੀਅਰ ਦੇਣ ਦੀ ਗੱਲ ਕੀਤੀ ਗਈ ਸੀ। ਉਹ ਜਦੋਂ ਹਾਈ ਕੋਰਟ ਨੇ ਸਵਾਲ ਚੁੱਕਿਆ ਸੀ ਕਿ ਕਿ ਇੰਨਾ ਲੰਬਾ ਸਮਾਂ ਜਿਹੜਾ ਹੈ ਉਹ ਉਚਿਤ ਨੇ ਨਹੀਂ ਹੈ, ਤੇ ਫਿਰ ਸਰਕਾਰ ਨੇ ਕਿਹਾ ਸੀ ਵੀ ਉਹ ਸਬ ਕਮੇਟੀ ਅੱਗੇ ਮੁੜ ਏਰੀਅਰ ਦੇਣ ਦੀ ਜਿਹੜੀ ਹੈ ਤਜਵੀਜ਼ ਹੈ ਉਹ ਜਿਹੜੀ ਉਹਦੇ ਵਿੱਚ ਵਿਚਾਰ ਕੀਤਾ ਜਾਊਗਾ। ਸੋ ਹੁਣ ਜਿਹੜਾ ਹੈ ਪੰਜ ਫਰਵਰੀ ਨੂੰ ਇਹ ਸਾਰੇ ਮੁੱਦਿਆਂ ਦੇ ਉੱਪਰ ਜਿਹੜੀ ਸੁਣਵਾਈ ਹੋਊਗੀ ਔਰ ਸੱਤ ਲੱਖ ਪੈਂਹਠ ਹਜ਼ਾਰ ਪੈਨਸ਼ਨਰਸ ਜਿਹੜੀ ਹੈ ਪੰਜ ਫਰਵਰੀ ਦੀ ਜਿਹੜੀ ਪੂਰੀ ਅੱਖ ਟਿਕਾਈ ਹੋਈ ਹੈ, ਪੂਰੀ ਉਮੀਦ, ਪੂਰੀ ਆਸ ਦੀ ਕਿਰਨ ਜਿਹੜੀ ਹੈ ਮੁਲਾਜ਼ਮਾਂ ਤੇ ਪੈਨਸ਼ਨ ਜਿਹੜੀ ਹੈ ਉਹ ਹਾਈ ਕੋਰਟ ਤੇ ਲੱਗੀ ਹੋਈ ਹੈ। ਸੋ ਦੋਸਤੋ, ਹੋਰ ਕੋਈ ਅਪਡੇਟ ਆਉਂਦੀ ਇਸ ਬਾਰੇ ਜ਼ਰੂਰ ਇਸ ਚੈਨਲ ਤੇ ਲੈ ਕੇ ਆਵਾਂਗੇ। ਚੈਨਲ ਨਾਲ ਬਣੇ ਰਹਿਣਾ, ਚੈਨਲ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।